ਨੇ ਗਈ, ਮੇਰੇ ਘਰ ਦੀ ਮੇਰਾ ਜ਼ਬਰਦਸਤੀ ਵਿਆਹ ਕਰਦੇ ਸੀ ਕਿਤੇ। ਉਦੋਂ ਮੇਰਾ ਕਰਦੇ ਜਦੋਂ ਮੈਂ ਸੋਲਾਂ ਸਾਲਾਂ ਦੀ ਹਾਂ, ਉਦੋਂ ਮੇਰਾ ਇਹ ਵਿਆਹ ਕਰਦੇ ਸੀ। ਮੈਂ ਕੀਤਾ ਸਾਢੇ ਸਤਾਰਾਂ ਸਾਲਾਂ ਦੀ, ਮੈਂ ਫਿਰ ਕੀਤਾ। ਇਹ ਮੇਰਾ ਜ਼ਬਰਦਸਤੀ ਵਿਆਹ ਕਰਦੇ ਆ ਤੇ ਮੈਂ ਆਪਣੀ ਮਰਜ਼ੀ ਨਾਲ ਕੀਤਾ।
ਕੌਣ ਕਰ ਰਿਹਾ ਤੁਹਾਡਾ ਵਿਆਹ ਧੱਕੇ ਨਾਲ?
ਮੇਰੇ ਘਰ ਦੇ ਬੇਸ਼ੱਕ ਪੁੱਛ ਲਓ ਇਹਨਾਂ ਨੂੰ, ਤੇ ਮੈਂ ਆਪਣੀ ਮਰਜ਼ੀ ਕੀਤੀ ਆ। ਤੇ ਮੈਂ ਹੁਣ ਵੀ ਇਹ ਕਹੂੰਗੀ ਕਿ ਆਪਣੇ ਸਹੁਰੇ ਘਰ ਜਾਣਾ, ਤੇ ਕੱਲ੍ਹ ਵੀ ਕਹੂੰਗੀ ਸਹੁਰੇ ਘਰ ਜਾਣਾ, ਪੇਕੇ ਨਹੀਂ ਮੈਂ ਵੜਨਾ ਬਸ।
ਉਮਰ ਕਿੰਨੀ ਹੈ ਤੁਹਾਡੀ?
ਉਮਰ ਮੇਰੀ ਸਤਾਰਾਂ ਸਾਲ।
ਸਤਾਰਾਂ ਸਾਲ।
ਨਹੀਂ, ਤੁਹਾਨੂੰ ਕਿਸੇ ਨੂੰ ਅੰਦਰ ਨਹੀਂ ਜਾਣ ਦਿੰਦੇ।
ਸਾਨੂੰ ਸਰ ਧੱਕੇ ਮਾਰਨ ਦੇ, ਬਾਹਰ ਕੱਢਣ ਦੇ ਸਾਨੂੰ। ਸਾਡੀ ਸਰੇਆਮ ਕੋਈ ਸੁਣਾਈ ਨਹੀਂ ਹੁੰਦੀ, ਗੁੰਡਾਗਰਦੀ ਹੁੰਦੀ ਆ।
ਅੱਛਾ, ਵਕੀਲ ਅੰਦਰ?
ਆ ਵਕੀਲ ਅੰਦਰ, ਉਹਨਾਂ ਨੂੰ ਬਾਹਰ ਕੁੜੀ ਸਰ, ਤੁਸੀਂ ਕ- ਕੁੜੀ ਬਾਹਰ ਕੱਢੀ ਜਾਂਦੇ, ਮਾਂ ਨੂੰ ਬਾਹਰ ਕੱਢੀ ਜਾਂਦੇ, ਮਾਮੇ ਨੂੰ ਬਾਹਰ ਕੱਢੀ ਜਾਂਦੇ।
ਸਾਰਿਆਂ ਨੂੰ ਬਾਹਰ ਕੱਢ ਦਿੱਤਾ ਵਾ।
ਪਾਪਾ ਜੀ, ਡਾਕਟਰ ਨਹੀਂ ਅੰਦਰ ਵੜਨ ਦਿੰਦੀ ਡਾਕਟਰ।
ਮੈਂ ਮੈਂ ਉਹ ਮੈਂ ਤਾਂ ਪੂਰੀ ਹੁੰਦੀ ਆ, ਮੈਂ ਤਾਂ ਹੁਣ ਪੂਰੀ ਹੁੰਦੀ ਆ।
ਕੀ ਆ ਕੁੜੀ ਸਾਡੀ ਕਸਟਡੀ ਆ, ਕੁੜੀ ਉਦੋਂ ਦਵਾਂਗੇ ਇੱਕ ਸੌ ਚੁਰੰਜਾ ਕ੍ਰਿਮੀਨਲ ਪ੍ਰੋਸੀਜਰ ਕੋਡ ਦੇ ਤਹਿਤ ਕਰ- ਕਰਾ ਕੇ ਬਿਆਨ ਤੇ ਫੇਰ ਦਵਾਂਗੇ। ਕਿਤੇ ਵੀ ਕੁੜੀ ਜਾਊਗੀ।
ਸਰ, ਪੁਲਿਸ ਸਾਨੂੰ ਧੱਕੇ ਮਾਰਦੀ, ਵਕੀਲ ਸਰ।
ਉਹ ਯਾਰ, ਧੱਕੇ ਮਾਰਦੀ, ਉਹਨੇ ਮਾਰਨੀ ਆ ਫਿਰ ਉਹਨੂੰ। ਅੰਦਰ ਜਾ ਕੇ ਤੂੰ ਚਪੇੜਾ ਮਾਰੋਗੇ, ਉਹਨੇ ਧੱਕੇ ਮਾਰਨੇ ਹੀ ਆ।
ਸਰ, ਚਪੇੜ ਝੂਠ ਹੈ, ਸਰਾਸਰ ਝੂਠ ਹੈ। ਚਪੇੜ ਕੋਈ ਕੈਮਰੇ ਲੱਗੇ, ਕੋਈ ਚਪੇੜ ਨਹੀਂ ਵੱਜੀ, ਕਿਸੇ ਨੇ ਨੀ ਚਪੇੜ ਮਾਰੀ ਸਰ, ਸਰਾਸਰ ਝੂਠ ਹੈ।
ਕਿੰਨੇ ਮਾਰਿਆ ਕੁੜੀ ਨੂੰ? ਇਹਨਾਂ ਵੱਲ ਦੀ ਇੱਕ ਮਿੰਟ ਬੰਦ ਕਰੋ ਭਾਜੀ।
ਸੋਨੂ, ਉਧਰ ਆ ਯਾਰ, ਮੈਂ ਕੋਈ ਨਹੀਂ ਆ ਹੁਣ ਤੁਹਾਡੇ ਕੋਲ। ਭੈਣ ਜੀ, ਕੀ ਮਸਲਾ ਕੀ ਹੈ ਜੀ ਤੁਹਾਡਾ? ਕਿਹਦਾ ਦੋ ਮਹੀਨੇ ਪਹਿਲਾਂ ਤੁਸੀਂ ਘਰ ਛੱਡ ਕੇ ਗਏ ਸੀ, ਕੀ ਮਸਲਾ ਕੀ ਹੈ?
ਮੈਂ ਆਪਣੀ ਮਰਜ਼ੀ ਨਾਲ ਗਈ, ਮੇਰੇ ਘਰ ਦੀ ਮੇਰਾ ਜ਼ਬਰਦਸਤੀ ਵਿਆਹ ਕਰਦੇ ਸੀ ਕਿਤੇ। ਉਦੋਂ ਮੇਰਾ ਕਰਦੇ ਜਦੋਂ ਮੈਂ ਸੋਲਾਂ ਸਾਲਾਂ ਦੀ ਹਾਂ, ਉਦੋਂ ਮੇਰਾ ਇਹ ਵਿਆਹ ਕਰਦੇ ਸੀ। ਮੈਂ ਕੀਤਾ ਸਾਢੇ ਸਤਾਰਾਂ ਸਾਲਾਂ ਦੀ, ਮੈਂ ਫਿਰ ਕੀਤਾ। ਇਹ ਮੇਰਾ ਜ਼ਬਰਦਸਤੀ ਵਿਆਹ ਕਰਦੇ ਆ ਤੇ ਮੈਂ ਆਪਣੀ ਮਰਜ਼ੀ ਨਾਲ ਕੀਤਾ।
ਕੌਣ ਕਰ ਰਿਹਾ ਤੁਹਾਡਾ ਵਿਆਹ ਧੱਕੇ ਨਾਲ?
ਮੇਰੇ ਘਰ ਦੇ ਬੇਸ਼ੱਕ ਪੁੱਛ ਲਓ ਇਹਨਾਂ ਨੂੰ, ਤੇ ਮੈਂ ਆਪਣੀ ਮਰਜ਼ੀ ਕੀਤੀ ਆ। ਤੇ ਮੈਂ ਹੁਣ ਵੀ ਇਹ ਕਹੂੰਗੀ ਕਿ ਆਪਣੇ ਸਹੁਰੇ ਘਰ ਜਾਣਾ, ਤੇ ਕੱਲ੍ਹ ਵੀ ਕਹੂੰਗੀ ਸਹੁਰੇ ਘਰ ਜਾਣਾ, ਪੇਕੇ ਨਹੀਂ ਮੈਂ ਵੜਨਾ ਬਸ।
ਉਮਰ ਕਿੰਨੀ ਹੈ ਤੁਹਾਡੀ?
ਉਮਰ ਮੇਰੀ ਸਤਾਰਾਂ ਸਾਲ।
ਸਤਾਰਾਂ ਸਾਲ।
ਕਿਹੜੇ ਮੁੰਡੇ ਨਾਲ ਗਏ? ਕੀ ਨਾਂ ਕੀ ਮੁੰਡੇ ਦਾ?
ਇੱਥੇ ਨਾਨ ਰੋਹਿਤ।
ਕਿੱਥੋਂ ਰਹਿਣ ਵਾਲਾ?
ਨਾਕਲਾ ਤੋਂ।
ਉਹ ਮੁੰਡਾ ਕਿੱਥੇ ਆ ਹੁਣ?
ਮੁੰਡਾ ਮਜੀਠੇ ਥਾਣੇ।
ਤੇ ਆਪਣੀ ਮਰਜ਼ੀ ਨਾਲ ਗਈ ਉੱਥੇ?
ਮਰਜ਼ੀ ਨਾਲ ਗਏ।
ਹੁਣ ਤੁਸੀਂ ਪੁਲਿਸ ਤੁਹਾਨੂੰ ਉੱਥੇ ਸਿਵਲ ਹਸਪਤਾਲ ਲੈ ਕੇ ਆਈ ਹੈ ਤੁਹਾਡਾ ਮੈਡੀਕਲ ਕਰਾਉਣ, ਕੀ ਤੁਸੀਂ ਕਰਵਾ ਲਿਆ?
ਨਹੀਂ।
ਕੀ ਤੁਸੀਂ ਹੁਣ ਕੀ ਮੰਗ ਆਪਣੀ ਕੀ ਚਾਹੁੰਦੇ ਕੀ ਹੋ?
ਮੈਂ ਆਪਣੇ ਸਹੁਰੇ ਘਰ ਜਾਣਾ ਬਸ।
ਅਭੀ ਤੁਹਾਡਾ ਵਿਆਹ ਨਹੀਂ ਹੋਇਆ, ਕੀ ਤੁਹਾਡੇ ਕੋਲ ਹਾਈ ਕੋਰਟ ਦਾ ਕੀ ਪ੍ਰੂਫ ਹੈ ਜਿਹੜਾ ਕੋਈ?
ਹਾਈ ਕੋਰਟ ਦਾ ਮਿਲੇਗਾ ਪ੍ਰੂਫ ਆਰਡਰ ਹੈ ਅੰਕਲ ਕੋ ਸ਼ਾਇਦ।
ਕੀ ਆਰਡਰ ਕੀ ਹੈਗਾ ਤੁਹਾਡੇ ਕੋਲ?
ਪਤਾ ਨਹੀਂ, ਇਹ ਅੰਕਲ ਨੂੰ ਪਤਾ, ਇਹਦਾ ਨਹੀਂ ਮੈਨੂੰ ਪਤਾ।
ਨਹੀਂ, ਤੁਸੀਂ ਵਿਆਹ ਕਰਾਇਆ ਹਾਈ ਕੋਰਟ ਜਾ ਕੇ ਕਿ ਕੋਈ ਪੁਲਿਸ ਪ੍ਰੋਟੈਕਸ਼ਨ ਲਈ, ਕੀ ਚੱਕਰ ਕਰਾਇਆ ਉੱਥੇ ਤੁਸੀਂ?
ਨਹੀਂ, ਅਜੇ ਨਹੀਂ।
ਤੁਹਾਨੂੰ ਤੁਸੀਂ ਤਾਂ ਸਾਈਨ ਕੀਤੇ, ਤੁਹਾਨੂੰ ਕੁਛ ਨਹੀਂ ਪੁੱਛਿਆ ਉਹਨਾਂ ਨੇ, ਕੁਛ ਨਹੀਂ ਦੱਸਿਆ ਉੱਥੇ ਉਹਨਾਂ ਨੇ?
ਇਹ ਅੰਕਲ ਨੂੰ ਪਤਾ।
ਨਹੀਂ, ਤੁਸੀਂ ਫਿਰ ਬਿਨਾਂ ਵਿਆਹ ਤੋਂ ਹੀ ਰਹਿਣਾ ਉਹਨਾਂ ਦੇ ਘਰੇ?
ਮੈਂ ਉਹਨਾਂ ਦੇ ਨਾਲ ਰਹਿਣਾ, ਮੈਨੂੰ ਨੀ ਪਤਾ ਅੱਗੇ ਵਿਆਹ ਸਾਡਾ ਹੋਇਆ ਏ। ਅੰਕਲ ਅੰਕਲ ਕੋਲ ਸਾਰੇ ਪ੍ਰੋਟੈਕਸ਼ਨ।
ਨਹੀਂ, ਵਿਆਹ ਤੁਹਾਡੇ ਇੱਕੀ
ਵਿਆਹ ਤੁਹਾਡਾ
ਚੰਡੀਗੜ੍ਹ।
ਸਾਲ ਦੀ ਉਮਰ ਦੇ ਚ ਹੋ ਸਕਦਾ ਨਾ?
ਬਸ ਵਿਆਹ ਤੁਹਾਡੇ ਇੱਕੀ ਸਾਲ ਦੀ ਉਮਰ 'ਚ ਤੁਹਾਡਾ ਵਿਆਹ ਤੁਹਾਡਾ ਪਹਿਲਾਂ ਨਹੀਂ ਹੋ ਸਕਦਾ।
ਹੁਣ ਤਾਂ ਵਿਆਹ ਹੋ ਹੀ ਨਹੀਂ ਸਕਦਾ।
ਅੰਕਲ ਨੂੰ ਪਤਾ, ਅੰਕਲ ਕੋਲ ਸਾਰੇ ਕਾਗਜ਼ ਹੈ।
ਕਿਹੜੇ ਅੰਕਲ ਨੂੰ?
ਉਹ ਅੰਕਲ ਨੂੰ ਪਤਾ, ਅੰਕਲ ਬਾਹਰ ਹੈ।
ਵਿਆਹ ਕਿੱਥੇ ਕਰਾਇਆ ਤੁਸੀਂ?
ਚੰਡੀਗੜ੍ਹ।
ਨਹੀਂ ਨਹੀਂ, ਕੋਈ ਗੁਰਦੁਆਰੇ ਲਾਵਾਂ ਕੋਈ ਕੋਈ, ਅਹ, ਕਰਾਇਆ ਕੁਛ ਜਾਂ ਚਰਚ ਮੰਦਰ ਜਾ ਕੇ?
ਹਮ, ਨਿਕਾਹ ਕਰਵਾਇਆ ਸੀ।
ਨਿਕਾਹ ਕਰਵਾਇਆ, ਉਹਦਾ ਪ੍ਰੂਫ ਹੈ ਕਿ ਤੁਹਾਡੇ ਫੋਟੋ ਹੈ ਕੋਈ?
ਹਮ। ਪ੍ਰੂਫ ਤਾਂ ਪਤਾ ਨਹੀਂ, ਅੰਕਲ ਕੋਲ ਪਤਾ ਹੋਣਾ, ਮੈਨੂੰ ਨੀ ਪਤਾ।
ਕੀ ਨਾਂ ਕੀ ਅੰਕਲ ਦਾ?
ਨਿਕਾਹ ਯਾਨੀ
ਮਸੀਹ।
ਉਹ ਅੰਕਲ ਬਾਹਰ ਹੋਣੇ ਵਕੀਲ।
ਇਹਦਾ ਵਕੀਲ ਸਾਹਿਬ ਨੇ ਕਰਾਇਆ ਸਭ ਕੁਝ?
ਹਮ, ਨਹੀਂ, ਉਹਨਾਂ ਨੇ ਕਰਵਾਇਆ ਨਹੀਂ ਸਾਡਾ, ਮਤਲਬ ਜਿਹੜਾ ਕਰਵਾਇਆ ਨਾ ਆਪਾਂ ਜਿਹੜਾ ਨਿਕਾਹ, ਉਹ ਕਿਸੇ ਹੋਰ ਨੇ ਕਰਵਾਇਆ।
ਨਹੀਂ ਤੇ ਹੁਣ ਮੁੰਡੇ ਵਾਲੇ ਰੱਖਣ ਨੂੰ ਤਿਆਰ ਆ ਤੁਹਾਨੂੰ?
ਅੱਛਾ, ਕਿ
ਹਾਂਜੀ, ਰੱਖਣ ਨੂੰ ਤਿਆਰ, ਉਹ ਸਾਰੇ ਰਾਜੀ ਆ।
ਕੋਰਟ 'ਚ ਤੁਹਾਡੇ ਚੰਡੀਗੜ੍ਹ ਹੋਇਆ ਨਾ, ਤੇ ਤਾਂ ਨਿਕਾਹ ਤੁਹਾਡਾ ਕਿਤੇ ਅੰਮ੍ਰਿਤਸਰ ਆ ਕੇ ਉੱਥੇ ਚੰਡੀਗੜ੍ਹ ਜਾ ਕੇ ਹੋਇਆ?
ਹਾਂਜੀ। ਚੰਡੀਗੜ੍ਹ ਕਰਵਾਇਆ।
ਨਿਕਾਹ ਵੀ ਚੰਡੀਗੜ੍ਹ ਹੋਇਆ?
ਹਾਂਜੀ।
ਨਹੀਂ, ਕੱਲ ਨੂੰ ਜੇ ਬਾਈ ਚਾਂਸ ਤੁਹਾਡੀ ਇਹ ਤੋਂ ਵਿਗੜਦੀ ਆ, ਫਿਰ ਤੁਸੀਂ ਮਾਂ ਪਿਓ ਨੂੰ ਹੁਣ ਛੱਡਤਾ ਤੇ ਫਿਰ ਕਿੱਥੇ ਜਾਓਗੇ?
ਨਹੀਂ ਨਹੀਂ ਵਿਗੜਦੀ।
ਨਹੀਂ, ਜੇ ਬਾਈ ਚਾਂਸ ਵਿਗੜ ਗਈ ਤਾਂ ਫਿਰ ਕਿੱਥੇ ਜਾਓਗੇ?
ਨਹੀਂ ਵਿਗੜਦੀ, ਮੈਂ ਕਹਿੰਦੀ ਆ ਨਾ, ਮੈਂ ਨਹੀਂ ਵਿਗੜਦੀ।
ਨਹੀਂ, ਬਹੁਤ ਜਣਿਆਂ ਦੀ ਵਿਗੜਦੀ ਆ, ਬਹੁਤ ਘਰਾਂ ਦੀ।
ਪਰ ਹ- ਮੈਂ ਕਹਿੰਦੀ ਆ ਨਾ ਕਿ ਨਹੀਂ ਵਿਗੜਦੀ ਸਾਡੀ। ਮੈਂ ਅੱਜ ਵੀ ਇਹ ਕਹੂੰਗੀ, ਕੱਲ੍ਹ ਵੀ ਇਹ ਕਹੂੰਗੀ।
ਬਾਈ ਚਾਂਸ ਵਿਗੜ ਗਈ, ਕਿੱਥੇ ਜਾਓਗੇ?
ਤੁਹਾਨੂੰ ਹੁਣ ਖਤਰਾ ਕਿਹਦੇ ਕੋਲ ਆ ਜੀ?
ਖਤਰਾ ਮੇਰੇ ਮਾਂ ਪਿਓ ਤੋਂ,
ਤੁਹਾਨੂੰ ਖਤਰਾ ਕਿਹਦੇ ਕੋਲੋਂ?
ਅੱਛਾ,
ਤੇ ਹੋਰ ਕੋਈ?
ਮੇਰੇ ਮਾਮਿਆਂ ਤੋਂ, ਮੇਰੇ ਮਾਂ ਪਿਓ ਤੋਂ।
ਮਾਂ ਪਿਓ ਤੋਂ ਹੀ ਖਤਰਾ ਹੈ।
ਠੀਕ ਆ।
ਅੱਛਾ, ਮਾਂ।
ਕੁੜੀ ਦੀ ਮਾਂ ਨੂੰ
ਨਹੀਂ, ਤੁਹਾਨੂੰ ਕਿਸੇ ਨੂੰ ਅੰਦਰ ਨਹੀਂ ਜਾਣ ਦਿੰਦੇ?
ਸਾਨੂੰ ਸਰ ਧੱਕੇ ਮਾਰਨ ਦੇ, ਬਾਹਰ ਕੱਢਣ ਦੇ ਸਾਨੂੰ, ਸਾਡੀ ਸਰੇਆਮ ਕੋਈ ਸੁਣਾਈ ਨਹੀਂ ਹੁੰਦੀ, ਗੁੰਡਾਗਰਦੀ ਹੁੰਦੀ ਆ।
ਅੱਛਾ ਅੱਛਾ, ਵਕੀਲ ਅੰਦਰ ਆ, ਪੁਲਿਸ ਵਾਲੇ ਅੰਦਰ?
ਸ਼ਰੇਆਮ ਗੁੰਡਾਗਰਦੀ, ਸ਼ਰੇਆਮ ਗੁੰਡਾਗਰਦੀ ਹੁੰਦੀ ਆ, ਸ਼ਰੇਆਮ ਗੁੰਡੇ ਇਹਨਾਂ ਸਰ ਗੁੰਡੇ ਸੱਦੇ, ਸ਼ਰੇਆਮ ਗੁੰਡਾਗਰਦੀ ਹੁੰਦੀ ਆ। ਗੁੰਡੇ ਸੱਦੇ ਇਹਨਾਂ, ਗੁੰਡੇ ਸੱਦੇ ਸਾਰੇ, ਸ਼ਰੇਆਮ ਧੱਕਾ।
ਕੀ ਆਪਣਾ ਤੁਹਾਡਾ ਨਾਂ ਕੀ ਤੁਹਾਡਾ ਜੀ?
ਨਾ ਮੇਰਾ ਰਿੰਪੀ ਹੈਗਾ।
ਕੀ ਮਸਲਾ ਕੀ ਹੈ ਤੁਹਾਡਾ?
ਮੇਰੀ ਬੇਟੀ ਆ, ਮੁੰਡਾ ਕੱਢ ਕੇ ਲੈ ਗਿਆ ਸੀਗਾ।
ਕੀ ਨਾਂ ਤੁਹਾਡੀ ਕੁੜੀ ਦਾ?
ਸਮਾਈਲ।
ਕੀ ਨਾਂ ਮੁੰਡੇ ਦਾ, ਕੀ ਨਾਂ ਜਿਹੜਾ ਕੱਢ ਕੇ ਲਿਆਇਆ?
ਮੁੰਡੇ ਦਾ ਨਾਂ ਰੋਹਿਤ।
ਕਿੰਨੀ ਦੇਰ ਹੋ ਗਈ ਕੁੜੀ ਗਈ ਨੂੰ ਜੀ?
ਦੋ ਮਹੀਨੇ ਹੋ ਗਏ।
ਅੱਜ ਸਿਵਲ ਹਸਪੀਟਲ ਕੀ ਗੱਲ ਹੋਈ ਹੈ ਜੀ, ਸਾਰਾ ਦੱਸੋ।
ਉਹਨਾਂ ਦਾ ਮੈਡੀਸਨ ਕਰਵਾਉਣ ਆਏ ਸੀਗੇ।
ਤੇ ਜਿਹੜੇ ਤੁਹਾਨੂੰ ਮੁੰਡੇ ਇੱਥੇ ਕਹਿੰਦੇ ਪਏ, ਉਹ ਕੀ ਮਸਲਾ ਹੈ ਤੁਹਾਡਾ?
ਉਹ ਮੁੰਡਿਆਂ ਨੇ ਲਿਆਂਦੇ ਸੀਗੇ, ਮੁੰਡੇ ਵਾਲਿਆਂ ਨੇ ਲਿਆਂਦੇ।
ਕੁੜੀ ਕਿੰਨੇ ਸਾਲਾਂ ਦੀ ਤੁਹਾਡੀ?
ਕੁੜੀ ਸਤਾਰਾਂ ਸਾਲਾਂ ਦੀ।
ਸਤਾਰਾਂ ਸਾਲਾਂ ਦੀ ਤੇ ਮੁੰਡਾ?
ਹਾਂਜੀ। ਮੁੰਡੇ ਦਾ ਨਹੀਂ ਪਤਾ ਵੀ ਮੁੰਡੇ ਦਾ ਉਹਨਾਂ ਨੂੰ
ਮੁੰਡੇ ਜਿਹੜੇ ਤੁਹਾਨੂੰ ਪਏ ਤੇ ਹੱਥੀਂ ਪਏ ਕਿਸੇ ਦੇ ਆ ਗਏ ਤੇ?
ਪੈ ਹੱਥੀ ਪੈਣ ਤੀਕਾ ਗਏ ਆ ਗਏ, ਉਹਨਾਂ ਨੇ ਕਦਾ ਕੁੜੀ ਖੋਹਣ ਤੀਕਾ ਖੜੀ ਹੈਗੀ, ਉਹਨਾਂ ਗਏ।
ਜਿਹੜੇ ਮੌਕੇ ਤੇ
ਨਾਲ ਉਹ ਵਕੀਲ ਵੀ ਆਉਂਦਾ ਹੈ ਤੇ ਉਹ ਵੀ ਨਾਲ ਹੀ ਕਿਤੇ, ਉਹ ਵੀ ਨਾਲ ਹੀ ਉਹ ਕੁੜੀ ਦੇ ਨਾਲ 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 ਰਹਿਣ ਡਿਆ ਹੈਗਾ।
ਜਿਹੜੇ ਮੌਕੇ ਤੇ ਪੁਲਿਸ ਵਾਲੇ, ਉਹਨਾਂ ਨੇ ਕੋਈ ਰੋਕਿਆ ਨਹੀਂ ਉਹਨਾਂ ਨੇ ਕਿਤੇ?
ਵੇਖਣ ਡੇ ਸੀਗੇ, ਹਾਂਜੀ।
ਅੱਜ ਇਹਨਾਂ ਮੈਂ ਕੁੜੀ ਕਹਿੰਦੀ ਮੈਨੂੰ ਹਾਰਟ ਦੀ ਪ੍ਰੋਬਲਮ ਹੋ ਗਈ, ਮੈਨੂੰ ਸਾਹ ਰੁਕਣ ਡਿਆ ਪਿਆ।
ਹਾਂਜੀ।
ਉਦੋਂ ਤਾਂ ਕੁਛ ਨਹੀਂ ਹੋਇਆ, ਇਹਨਾਂ ਨੇ ਦਿੱਤਾ ਕੁੜੀ ਨੂੰ ਕੁਛ।
ਹੁਣ ਕੁੜੀ ਤੁਹਾਡੀ ਕਿੱਥੇ ਹੋਣਾ?
ਆ ਇੱਥੇ ਮੈਡੀਕਲ ਹੋਣ ਡਿਆ ਜੇ।
ਆਈ ਤੇ ਮੈਡੀਕਲ
ਕੀ ਮੰਗ ਕੀ ਕਰਦੇ?
ਸਾਡੀ ਕੁੜੀ ਸਾਨੂੰ ਦਿੱਤੀ ਜਾਵੇ, ਸਾਨੂੰ ਦਿੱਤੀ ਜਾਵੇ ਤਾਂ ਮੁੰਡਿਆਂ ਨੂੰ ਸਜ਼ਾ ਹੋਵੇ।
ਸਾਨੂੰ ਦਿੱਤੀ ਜਾਵੇ, ਇਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ।
ਮੇਰਾ ਨਾਮ ਜੈਮਸ ਆ, ਮੈਂ ਪਿੰਡ ਮੇਰਾ ਵੱਡੇ ਨਾਗ ਆ, ਮੈਂ ਕੁੜੀ ਦਾ ਮਾਮਾ ਵਾਂ। ਤੇ ਉਸ ਤੋਂ ਬਾਅਦ ਇੱਥੇ ਕਚਹਿਰੀ ਲੈ ਗਏ ਹਾਂ, ਉਦੋਂ ਮੁਲਾਜ਼ਮ ਨਹੀਂ ਸੀ ਆਏ ਨਾਲ, ਮੈਡਮ ਆਏ ਸੀ ਨਾਲ, ਉਹ ਲੈ ਗਏ ਸੀ ਨਾਲ ਮੁੰਡੇ। ਫਿਰ ਮੈਂ ਫੋਨ ਕਰਕੇ ਫਿਰ ਮੁਲਾਜ਼ਮ ਸੱਦੇ ਆ, ਫਿਰ ਹੁਣ ਇੱਥੇ ਸਿਵਲ ਹਸਪੀਟਲ ਮੁਲਾਜ਼ਮ ਆਏ ਆ ਤੇ ਫਿਰ ਇਹਨਾਂ ਦਬਕਾ ਮਾਰ ਕੇ ਭਜਾਇਆ ਵਾ।
ਕਿੰਨੇ ਮੁਲਾਜ਼ਮ, ਕਿੰਨੇ ਮੁੰਡੇ ਆਏ ਸੀ?
ਮੁੰਡੇ ਘੱਟ ਤੋਂ ਘੱਟ ਦਸ ਜਣੇ ਸੀ।
ਕੀ ਕਾਰਨ ਕੀ ਹੈ ਮੁੰਡੇ ਆਉਣ ਦਾ?
ਮੁੰਡੇ ਸਾਡੇ ਗਲ ਪੈ ਮੁੰਡੇ ਸਾਡੇ ਗਲ ਪੈਣ ਥੋੜੀ ਗਏ, ਕੁੜੀ ਖੋਹਣ ਤੋੜੀ ਗਏ ਆ।
ਇੱਕ ਮਿੰਟ, ਪਹਿਲੇ ਕਰ ਲੈਂਦੇ।
ਕੀ ਕੁੜੀ ਦਾ ਕੀ ਮਸਲਾ ਸੀ ਤੁਹਾਡੀ ਦਾ?
ਕੁੜੀ ਸਰ, ਕੁੜੀ ਗਮੜਾ ਇਹਨਾਂ ਵੀ ਲੈ ਗਏ ਮੁੰਡੇ, ਚਲ ਗਈ ਹਾਂਜੀ।
ਇਹਨਾਂ ਦੇ ਮੁੰਡੇ ਨਾਲ ਚਲ ਗਈ। ਹੁਣ ਸਰ ਪੇਸ਼ ਹੋਈ ਹੈ।
ਇੱਕ ਮਿੰਟ ਵੀਰੇ।
ਚੱਲ।
ਨਾਂ ਦੱਸੀ, ਕਿੱਥੇ ਰਹਿੰਦਾ ਪਹਿਲਾਂ ਉਹ ਦੱਸ।
ਨਾਂ ਮੇਰਾ ਜੈਮਸ ਮਸੀਹ ਆ।
ਕਿੱਥੇ ਰਹਿੰਦੇ?
ਪਿੰਡ ਮੇਰਾ ਚੱਕੋਲ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਹਾਂਜੀ ਵੀਰ ਜੀ, ਕੀ ਮਸਲਾ ਕੀ?
ਸਾ- ਸਾਡਾ ਮਸਲਾ ਹਾਲ ਹੈ, ਮੈਂ ਕੁੜੀ ਦਾ ਜੀਜਾ ਹਾਂ। ਕੁੜੀ ਨੂੰ ਅੱਜ ਨਾ ਜੱਜ ਸਾਹਿਬ ਨੇ ਲਿਖਿਆ ਇੱਥੇ ਕੀਤਾ ਵੀ ਕੋਰਟ 'ਚ ਪੇਸ਼ ਹੋਵੇ। ਕੁੜੀ ਥਾਣੇ ਆਈ ਦੋਵਾਂ ਮਹੀਨਿਆਂ ਬਾਅਦ।
ਹਾਂਜੀ, ਇੱਕ
ਕੁੜੀ ਕੁੜੀ ਆਈ ਦੋਵਾਂ ਮਹੀਨਿਆਂ ਬਾਅਦ ਥਾਣੇ। ਕੁੜੀ ਜੋ ਕੋਰਟ ਥਾਣੇ ਕੋਰਟ 'ਚ ਆ ਗਈ ਆ। ਕੋਰਟ 'ਚ ਇਹ ਮੁੰਡੇ ਵਾਲੇ ਮਗਰ ਆਏ ਪੰਦਰਾਂ ਵੀਹ ਜਣੇ, ਕ- ਕਚਹਿਰੀ 'ਚ ਨਾਲ ਇਹਨਾਂ ਦਾ ਵਕੀਲ ਆ। ਕੁੜੀ ਇਹਨਾਂ ਹੱਥੋਂ ਪਾਈ ਸਾਡੇ ਨਾਲ ਹੋਏ ਆ। ਕੁੜੀ ਸਾਡੇ ਕੋਲ ਖੋਹਣ ਦੀ ਕੋਸ਼ਿਸ਼ ਇਹਨਾਂ ਕੀਤੀ ਹੈ। ਸਾਨੂੰ ਇਹਨਾਂ ਧੱਕੇ ਧੁੱਕੇ ਵੀ ਮਾਰੇ। ਸਾਡੀ ਕੋਈ ਸੁਣਵਾਈ ਨਹੀਂ ਹੋਈ। ਸਾਡੀ ਬੇਨਤੀ ਆ ਵੀ ਇਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ ਤੇ ਸਾਡੀ ਸੁਣਵਾਈ ਹੋਣੀ ਚਾਹੀਦੀ ਹੈ।
ਕਿੰਨੇ ਮੁੰਡੇ ਹੁਣ ਕਿੰਨੇ
ਕੁੜੀ ਰਾਜੀ ਜਾਣ ਨੂੰ ਉਹਨਾਂ ਨਾਲ?
ਮੁੰਡੇ ਵਾਲਿਆਂ ਪਵਾਏ ਆ ਜੀ।
ਕੁੜੀ ਰਾਜੀ ਉਹਨਾਂ ਨਾਲ?
ਕੁੜੀ ਨਾਲ ਗੁੰਮਰਾਹ ਕੀਤਾ ਉਹਨਾਂ ਨੂੰ, ਕੁੜੀ ਨੂੰ ਉਹਨਾਂ ਨੇ ਗੁੰਮਰਾਹ ਕੀਤਾ। ਉਹਨਾਂ ਨੇ ਪੜਾਇਆ ਡੇਢ ਮਹੀਨਾ ਕੁੜੀ, ਦੋ ਮਹੀਨੇ।
ਉਮਰ ਕੁੜੀ ਦੀ?
ਕੁੜੀ ਦੀ ਸਤਾਰਾਂ ਸਾਲ ਤਿੰਨ ਮਹੀਨੇ ਉਮਰ ਹੈ। ਕੁੜੀ ਕੁੜੀ ਠੀਕ ਨਹੀਂ ਆ। ਕੁੜੀ ਉਹਨਾਂ ਗੁੰਮਰਾਹ ਉਹਨਾਂ ਕੀਤਾ। ਕੁੜੀ ਬੋਲੀ ਵੀ ਉਹਨਾਂ ਦੀ ਬੋਲਦੀ ਆ। ਮੇਰੀ ਬੇਨਤੀ ਆ।
ਮੁੰਡੇ ਵਾਲਿਆਂ ਦਾ ਕੀ ਨਾਂ ਜੀ?
ਮੁੰਡੇ ਵਾਲਿਆਂ ਦਾ ਨਾਂ, ਪਿਓ ਦਾ ਨਾਂ ਡੇਵਿਡ ਮਸੀਹ ਆ, ਮੁੰਡੇ ਦਾ ਨਾਂ ਰੋਹਿਤ ਉਰਫ ਧੀਰ ਰੋਤੀ।
ਕਿੱਥੋਂ ਰਹਿਣ ਕਿੱਥੋਂ ਰਹਿਣ ਵਾਲੇ?
ਨਾ ਕਲਾਂ ਦੇ, ਪਿੰਡ ਨਾ ਕਲਾਂ। ਹਾਂਜੀ।
ਠੀਕ, ਤੁਸੀਂ ਕੀ ਮੰਗ ਕਰਦੇ?
ਸਾਡੀ ਮੰਗ ਆ ਵੀ ਸਾਨੂੰ ਸਾਡੀ ਕੁੜੀ ਸਾਨੂੰ ਦਿੱਤੀ ਜਾਵੇ, ਇਹਨਾਂ ਨੂੰ ਸਜ਼ਾ ਦਿੱਤੀ ਜਾਵੇ।
ਸ਼ੁਰੂ ਤੋਂ ਸ਼ੁਰੂ ਤੋਂ ਸ਼ੁਰੂ ਤੋਂ।
ਮੇਰਾ ਨਾਮ ਜਗਜੀਤ ਸਿੰਘ ਐਡਵੋਕੇਟ ਹੈ।
ਹਾਂਜੀ।
ਅਸੀਂ ਇੱਕ ਪੁਲਿਸ ਪ੍ਰੋਟੈਕਸ਼ਨ ਹਾਂਜੀ, ਕੁੜੀ ਦਾ ਮੈਡੀਕਲ ਕਰਾਉਣ ਆਏ ਸੀਗੇ।
ਕੁੜੀ ਦਾ ਇੱਥੇ ਮੈਡੀਕਲ ਹੋ ਰਿਹਾ, ਕੀ ਕਾਰਨ?
ਹਾਂਜੀ, ਕੁ- ਕੁੜੀ ਨੂੰ ਪੁਲਿਸ ਪ੍ਰੋਟੈਕਸ਼ਨ ਮਿਲੀ ਹੋਈ ਆ from the Honourable Punjab and Haryana High Court, ਜਿਸ ਨੂੰ ਜਿਸ ਦੀ ਵਾਇਲੇਸ਼ਨ ਹੁੰਦੀ ਵੇਖ ਕੇ ਮੈਨੂੰ ਸੱਦਿਆ ਗਿਆ।
ਹੂੰ
ਮੈਂ ਆਇਆ ਵੀ ਕਿਉਂ ਵਾਇਲੇਸ਼ਨ ਹੋ ਰਹੀ ਆ। ਇਹ ਵਾਇਲੇਸ਼ਨ ਵਾਸਤੇ ਮੈਂ ਏਐਸਆਈ ਨੂੰ ਫੋਨ ਕੀਤਾ ਚਾਰ ਪੰਜ ਵੀ ਤੁਹਾਡੇ ਇੱਥੇ ਝਗੜਾ ਹੋਣ ਲੱਗਾ ਜੇ। ਏਐਸਆਈ ਆਇਆ, ਉਹਨਾਂ ਮੈਨੂੰ ਬੁਲਾਇਆ, ਮੈਂ ਅੰਦਰ ਗਿਆ ਵੀ ਇਹ ਬਾਹਰ ਝਗੜਾ ਹੋਣ ਦਾ ਖਤਰਾ ਜੇ, ਇਹਨੂੰ ਪ੍ਰੋਪਰ ਮੇਨਟੇਨ ਕਰੋ। ਹੋਰ ਦੱਸੋ।
ਸਰ, ਸਾਨੂੰ ਪਤਾ ਲੱਗਿਆ ਸੀ ਤੁਸੀਂ ਮੁੰਡੇ ਵਾਲੀ ਸਾਈਡ ਤੋਂ ਆਏ ਹੋ।
ਮੈਂ ਕਹਿੰਦਾ ਮੁੰਡੇ ਵਾਲੀ ਸਾਈਡ ਤੋਂ ਲਿਖ ਲਓ। ਹਾਂਜੀ, ਮੈਂ ਬਤੌਰ ਕਿ ਅਸੀਂ ਪੁਲਿਸ ਪ੍ਰੋਟੈਕਸ਼ਨ, ਅਸੀਂ ਬਤੌਰ ਲੀਗਲੀ ਫਰਟਰਨਿਟੀ ਨੂੰ ਪ੍ਰੋਟੈਕਟ ਕਰਨਾ ਹੁੰਦਾ ਹੈ।
ਤੇ ਤੁਹਾਨੂੰ ਲੱਗਦਾ ਜੀ ਜਿਹੜੀ ਨਾਬਾਲਗ ਹੈ ਕੁੜੀ, ਉਹਨੂੰ ਪੁਲਿਸ ਪ੍ਰੋਟੈਕਸ਼ਨ ਮਿਲ ਸਕਦੀ ਹੈ ਇਸ ਤਰ੍ਹਾਂ?
ਮੈਂ ਕਿਹਾ ਮਿਲੀ ਹੋਈ ਆ।
ਠੀਕ।
ਮਿਲੀ ਹੋਈ ਆ। ਦੁਬਾਰਾ ਬੋਲਾਂ ਫਿਰ, ਮਿਲੀ ਹੋਈ ਆ।
ਠੀਕ ਹੈ।
ਹੋਰ ਦੱਸੋ।
ਨਹੀਂ, ਸਤਾਰਾਂ ਸਾਲ ਦੀ ਕੁੜੀ ਨੂੰ ਕਿੱਦਾਂ ਮਿਲ ਗਈ ਜੀ?
ਇਹ ਤੁਸੀਂ ਹਾਈ ਕੋਰਟ ਨੂੰ ਪੁੱਛੋ, ਆਨਰੇਬਲ ਹਾਈ ਕੋਰਟ ਕੋ ਕੁਐਸਚਨ ਕਰੋ, ਮੇਰਾ ਨਹੀਂ ਕੁਐਸਚਨ।
ਉਹਨਾਂ ਵੱਲੋਂ ਹੀ ਆਏ ਹੋ ਨਾ?
ਮੈਂ ਉਹਨਾਂ ਵੱਲੋਂ ਆਇਆ। ਮਿਲੀ ਹੋਈ ਆ ਨਾ?
ਕਾਨੂੰਨ ਹੈ ਇਸ ਚੀਜ਼ ਦਾ ਵੀ।
ਮਿਲੀ ਹੋਈ ਆ ਨਾ?
ਇਹੋ ਤੇ ਗੱਲ ਆ।
ਤੁਸੀਂ ਕੌਣ ਆ ਮੈਨੂੰ ਕਾਨੂੰਨ ਪੁੱਛਣ ਵਾਲੇ?
ਨਹੀਂ ਨਹੀਂ,
ਤੁਸੀਂ ਨਹੀਂ ਨਹੀਂ ਪੁੱਛ ਸਕਦੇ, ਇਹ ਲੀਗਲ ਕੁਐਸਚਨ ਲੀਗਲ ਕੁਐਸਚਨ ਨਹੀਂ ਤੁਸੀਂ ਕਰ ਸਕਦੇ।
ਬਿਆਨ ਲੈ ਰਹੇ ਆ। ਘਰਦਿਆਂ ਨੇ ਜੋ ਦੱਸਿਆ ਨੂੰ, ਉਹਨਾਂ ਨੇ ਬਿਆਨਾਂ ਵਿੱਚ ਦੱਸਿਆ ਨੂੰ ਬੜਾ ਕੁਝ। ਅਸੀਂ ਉਹਦੇ ਬਿਆਨ ਤੇ ਤੁਹਾਨੂੰ ਬਿਆਨ ਕਰ- ਤੁਹਾਨੂੰ ਪੁੱਛ
ਮੈਂ ਚੰਗਾ ਜ਼ਰੂਰ ਕਰੋ। ਨਹੀਂ, ਇਹ ਨਹੀਂ ਪੁੱਛ ਸਕਦੇ ਕਿ ਕਿਉਂ ਮਿਲੀ ਹੈ। ਆਹ ਆਨਰੇਬਲ ਹਾਈ ਕੋਰਟ ਦਾ ਕੰਮ ਹੈ, ਮੇਰਾ ਕੰਮ ਹੈ।
ਸਾਨੂੰ ਪ- ਤੁਸੀਂ ਵਕੀਲ ਜੇ, ਤੁਸੀਂ ਉਹਦੇ ਪਟੀਸ਼ਨ ਦਾਇਰ ਕੀਤੀ ਹੋਈ ਨਾ?
ਤੁਸੀਂ ਮੌਕੇ ਤੇ ਲੜਾਈ ਹੋ ਰਹੀ,
ਪਟੀਸ਼ਨ ਦਾਇਰ ਕਰਕੇ
ਮੈਂ ਪਟੀਸ਼ਨ ਦਾਇਰ ਕੀਤੀ, ਕਿਸੇ ਹੋਰ ਨੇ ਕੀਤੀ। ਮੈਂ ਆਰਡਰ ਲਿਆ।
ਹਾਂਜੀ।
ਆਰਡਰ ਦੀ ਵਾਇਲੇਸ਼ਨ ਵੇਖ ਕੇ ਇਹਨਾਂ ਨੂੰ ਮੈਂ ਕਿਹਾ, ਮੈਂ ਕਿਹਾ ਇੱਥੇ ਵਾਇਲੇਸ਼ਨ ਹੋ ਰਹੀ, ਇੱਥੇ ਕੋਈ ਮਰਡਰ ਵੀ ਹੋ ਸਕਦਾ ਜੇ, ਤਾਂ ਹੀ ਆਇਆ। ਪਰ ਜਿਹੜੇ ਪੁਲਿਸ ਪ੍ਰੋਟੈਕਸ਼ਨ ਆ,
ਤੁਹਾਨੂੰ ਤੁਹਾਨੂੰ ਪਤਾ ਤਾਂ ਹੋਏਗਾ ਨਾ ਵੀ ਕਿਉਂ ਮਿਲੀ ਹੈ, ਕਾਰਨ ਤੇ ਇਹਨਾਂ ਦੱਸ ਸਕਦੇ ਨਾ ਵੀ ਜੇ ਇੱਕ ਨਾਬਾਲਗ ਨੂੰ ਜਿਹੜੀ ਮਿਲੀ ਆ।
ਇਹ ਨਾ ਆਨਰੇਬਲ ਹਾਈ ਕੋਰਟ ਤੇ ਮੈਂ ਕਮੈਂਟ ਨਹੀਂ ਕਰ ਸਕਦਾ।
ਹਾਂਜੀ।
ਪਹਿਲੀ ਗੱਲ ਸੁਣ ਲਓ ਵੀ ਉਹਨਾਂ ਕਿਉਂ ਦਿੱਤੀ ਆ, ਕਿਵੇਂ ਦਿੱਤੀ ਆ।
ਨਹੀਂ, ਤੁਸੀਂ ਕਾਨੂੰਨ ਦੱਸ ਦਿਓ, ਕਿਹੜਾ ਕਾਨੂੰਨ ਹੈਗਾ ਜਿਹਦੇ ਕਾਨੂੰਨ ਦੇ ਆਧਾਰ ਤੇ ਮਿਲ ਸਕਦੀ ਹੈ? ਆਪਾਂ ਤੁਹਾਨੂੰ ਉਹ ਪੁੱਛਣਦੇ ਆ।
ਆਨਰੇਬਲ ਹਾਈ ਕੋਰਟ ਆਨਰੇਬਲ ਹਾਈ ਕੋਰਟ ਕੋ ਪਾਵਰਾਂ ਨੇ, ਭਾਵੇਂ ਪੰਜ ਸਾਲ ਦਾ ਬੱਚਾ ਜਿਹਨੂੰ ਮਰਜ਼ੀ ਕਸਟਡੀ ਦੇ ਦੇ।
ਦਾ ਪਤਾ ਵੀ ਕਿਹੜੀ ਧਾਰਾ ਕਿ ਕਿਹਦੇ ਕਿਹਦੇ ਆਧਾਰ ਤੇ ਵੀ ਮਿਲ ਸਕਦੀ ਹੈ?
ਕੋਈ ਇੱਕ ਚਾਰ ਸੌ ਬਿਆਸੀ ਥੱਲੇ ਸਿਰਫ ਪ੍ਰੋਟੈਕਸ਼ਨ, ਪੁਲਿਸ ਪ੍ਰੋਟੈਕਸ਼ਨ ਆਪਾਂ ਮੰਗਦੇ ਆ, ਉਹਦੇ ਬਿਹਾਫ ਤੇ ਮਿਲਦੀ ਆ।
ਅੱਛਾ, ਆਪਾਂ ਤੁਹਾਨੂੰ ਉਹ ਪੁੱਛਿਆ ਤੁਹਾਨੂੰ ਆਪਾਂ। ਨਾਬਾਲਗ ਨੂੰ ਮਿਲ
ਮਿਲੀ ਹੋਈ ਆ, ਮਿਲਦੀ ਨਹੀਂ, ਮਿਲ ਨਹੀਂ ਸਕਦੀ, ਮਿਲੀ ਹੋਈ ਆ।
ਠੀਕ ਹੈ।
ਮਿਲੀ ਹੋਈ ਆ। ਮੈਂ ਦੁਬਾਰਾ ਕਹਾਂਗਾ, ਮਿਲੀ ਹੋਈ ਆ।
ਕੁੜੀ ਦਾ ਮੈਡੀਕਲ ਹੋ ਰਿਹਾ?
ਹਾਂਜੀ।
ਸਾਰੇ ਗਏ ਆ ਵੀ ਮ- ਕੁੜੀ ਦਾ ਮਾਂ ਪਿਓ ਹੋਰ।
ਕੁੜੀ ਦਾ ਕੁੜੀ ਦਾ ਮਾਂ ਪਿਓ ਸਾਰਾ ਗਿਆ।
ਉਹਨਾਂ ਸਾਰੇ ਬਾਹਰ ਕੱਢਦਾ ਕਹਿੰਦੇ।
ਨਹੀਂ, ਕਿਸੇ ਨੂੰ ਅੰਦਰ ਨਹੀਂ ਜਾਣ ਦਿੱਤਾ।
ਤੁਹਾਨੂੰ ਅੰਦਰ ਭੇਜਿਆ ਤੇ ਤੁਸੀਂ ਅੰਦਰ ਗਏ ਤੇ ਬਾਕੀ ਬਾਕੀ ਸਾਰਿਆਂ ਨੂੰ ਬਾਹਰ ਕੱਢੀ ਜਾਂਦੇ।
ਬਿਲਕੁਲ ਠੀਕ ਆ। ਮੈਨੂੰ ਉਹਨਾਂ ਪੁੱਛਿਆ ਡਾਕਟਰ ਸਾਹਿਬ ਨੇ ਵੀ ਕੀ ਅਸੀਂ ਕੁੜੀ ਦਾ ਮੈਡੀਕਲ ਕਰ ਸਕਦੇ ਹਾਂ?
ਹਾਂਜੀ
ਮੈਂ ਕਿਹਾ ਕੁੜੀ ਦੀ ਮਰਜ਼ੀ ਨਾਲ।
ਹਾਂਜੀ।
ਜੇ ਕੁੜੀ ਕਹਿੰਦੀ ਮੈਡੀਕਲ ਹੋਣਾ, ਹੋਣਾ। ਕੁੜੀ ਕਹਿੰਦੀ ਨਹੀਂ ਹੋਣਾ ਤਾਂ ਨਹੀਂ ਹੋਣਾ। ਹੋਰ ਦੱਸੋ।
ਚਲੋ।
ਤੁਹਾਡੇ ਕੋਲ ਹੈਗਾ ਸੀ ਕਿ ਅੱਜ ਕੀ ਹੋਇਆ, ਕਿਹਦੇ ਮੁੰਡੇ ਕਿਹਦੇ ਹੱਥੀ ਆ ਕੇ ਪਏ ਆ? ਟੋਟਲ ਮੈਟਰ ਕੀ ਹੈ?
ਨਹੀਂ, ਮੈਂ ਤਾਂ ਹੁਣ ਆਇਆ ਜੀ, ਮੈਨੂੰ ਤੇ ਇਹਦੇ ਬਾਰੇ ਪਤਾ ਨਹੀਂ, ਮੇਰੇ ਹੁਣ ਤੱਕ ਝਗੜਾ ਨਹੀਂ ਹੋਇਆ ਕੋਈ ਵੀ। ਤੇ ਇਹ ਹੈ ਵੀ ਇਹ ਉੱਥੇ ਡ- ਆਪਣਾ ਪਰਚਾ ਦਰਜ ਹੋਇਆ ਮਜੀਠੇ ਪਝੱਤਰ ਨੰਬਰ ਪਝੱਤਰ ਬੜਾ ਚੌਵੀ, ਉਹਦੇ ਵਿੱਚ ਜਿਹੜਾ ਇਹ ਲੜਕੀ ਜਿਹੜੀ ਅੱਜ ਸਾਡੇ ਕੋਲ ਆਈ ਆ ਤੇ ਅਸੀਂ ਮਾਨਯੋਗ ਕੋਰਟ 'ਚ ਪੇਸ਼ ਕੀਤੀ ਇੱਕ ਸੌ ਚੌਂਹਠ ਦੇ ਬਿਆਨਾਂ ਵਾਸਤੇ ਤੇ ਮੈਡੀਕਲ ਵਾਸਤੇ ਲੈ ਕੇ ਆਏ।
ਕੀ ਕਾਰਨ ਕੀ ਕੁੜੀ ਕੀ ਕਾਰਨ ਕੀ ਕਿਤੇ ਕਿਸੇ ਨਾਲ ਗਈ ਸੀ? ਕੀ ਮੈਟਰ ਕੀ ਤੁਹਾਡਾ?
ਕੁੜੀ ਗ- ਲ- ਲੜਕੀ ਗਈ ਸੀ, ਕਿਸੇ ਮੁੰਡੇ ਦੇ ਨਾਲ ਗਈ ਸੀਗੀ ਤੇ ਉਹ ਦੋਨੇ ਰੋਹਿਤ ਨਾਮ ਮੁੰਡੇ ਦਾ।
ਕੀ ਨਾਂ ਕੀ ਮੁੰਡੇ ਦਾ? ਤੇ ਪਰਚਾ ਹੁਣ ਦਰਜ ਹੋ ਗਿਆ ਜੀ?
ਪਰਚਾ ਹੋ ਗਿਆ।
ਹੁਣ ਕਿਹਦੇ ਇੱਥੇ ਆ ਕੇ ਮੁੰਡੇ ਪਏ ਆ, ਕੁੜੀ ਵਾਲਿਆਂ ਨੂੰ ਹੰਗਾਮਾ ਕੀਤਾ ਸਿਵਲ ਹਸਪਤਾਲ।
ਨਹੀਂ, ਮੇਰੇ ਵੇਖੋ, ਮੇਰੀ ਗੱਲ ਸੁਣੋ, ਮੈਂ ਹੀ ਤੇ ਤੁਰੇ ਆਏ, ਸਾਡੇ ਸਾਹਮਣੇ ਤਾਂ ਹੰਗਾਮਾ ਕੋਈ ਹੋਇਆ ਨਹੀਂਗਾ ਤੇ ਠੀਕ ਆ ਪਈ ਉਹ ਤੇ ਚ- ਮਾੜਾ ਮੋਟਾ ਕਰਦੇ ਪਏ ਸੀ, ਅਸੀਂ ਉਹਨਾਂ ਨੂੰ ਫੜ ਵਟਾ ਕੇ ਭੇਜਤਾ, ਆਪੋ ਆਪਣੇ ਥਾਂ ਵੀ ਜਾਓ ਵੀ ਬਸ।
ਤੇਰੇ ਮੁੰਡੇ ਆਏ ਸੀ?
ਨਹੀਂ, ਮੈਨੂੰ ਨਹੀਂ ਪਤਾ ਜੀ, ਮੈਂ ਕਿਉਂ ਮੈਂ ਹੁਣ ਤੁਰਿਆ ਹੀ ਆਉਣ ਡਿਆ ਤੇ ਮੇਰੇ ਸਾਹਮਣੇ ਮੁੰਡਾ ਕੋਈ ਆਇਆ ਨਹੀਂ ਤੇ।
ਪਰ ਤੁਹਾਡੇ ਮੁਲਾਜ਼ਮ ਵੀਡੀਓ ਵੀ ਉਹਨਾਂ ਦੀ ਬਣਾ ਰਹੇ ਸੀ?
ਹਾਂਜੀ।
ਨਾਲ ਆਏ ਸੀ ਮੁਲਾਜ਼ਮ ਤੁਹਾਡੇ?
ਜਿਹੜੇ ਉਹ ਖਲੋਤੇ ਆ ਨਾ, ਉਹਨਾਂ ਦੀ ਅਸੀਂ ਬਣਾਈ ਵੀਡੀਓ ਵੀ ਅਸੀਂ ਕਾਰਵਾਈ ਕਰਾਂਗੇ ਵੀ ਜਿਹੜੇ ਵੀ ਇਨਵੋਲਵਮੈਂਟ ਵਿੱਚ ਹੋਏ, ਪਰ ਝਗੜਾ ਨਹੀਂ ਕੋਈ ਵੀ ਹੋਇਆ। ਬਸ ਇਹੀ ਭਾਈ ਸਾਹਿਬ, ਜੇ ਡਾਕਟਰ ਸਾਹਿਬ ਕਹਿੰਦੇ ਵੀ ਨਹੀਂ ਅੰਦਰ ਵੜਨਾ, ਇਹ ਸਿਕਿਉਰਿਟੀ ਦਿੱਤੀ ਹੋਈ ਆ।
ਸਰ, ਸਿਕਿਉਰਿਟੀ
ਹਾਂ।
ਇਹ ਕੁੜੀ ਦੀ ਉਮਰ ਕਿੰਨੀ ਹੈ?
ਭਾਈ ਪਤਾ ਕੀ ਆ?
ਕੁੜੀ ਦੀ ਉਮਰ ਕਿੰਨੀ ਹੈ?
ਕੁੜੀ ਦੀ ਉਮਰ ਜਿਹੜੀ ਆ ਸਤਾਰਾਂ ਸਾਲ ਤੇ ਕੁਛ ਮਹੀਨੇ ਆ, ਸਮਝ ਲੱਗੀ?
ਹੱਥ ਲੈ ਕੇ
ਉਹ ਹਾਂ, ਇੱਕ ਮਿੰਟ, ਉਹ ਡਾਕਟਰ ਸਾਹਿਬ ਕਹਿੰਦੇ ਵੀ ਬਾਹਰ ਚੱਲੋ, ਜੋ ਕੁੜੀ ਕਹੂਗੀ ਉਹਦੇ ਮੁਤਾਬਕ ਚੱਲਿਆ ਜਾਣਾ, ਸਮਝ ਲੱਗੀ?
ਕੁੜੀ ਯਾਰ ਗੱਲ ਗੱਲ ਤੇ ਕੁੜੀ ਨਾਬਾਲਗ ਹੈ ਤੇ ਕੁੜੀ ਦੇ ਮਾਪੇ ਦੇ ਬਿਆਨਾਂ ਦੇ
ਦੱਸੋ, ਬੋਲ ਬੋਲੋ। ਯਾਰ, ਸਾਰੇ ਥੋੜੇ ਅੰਦਰ ਵੜ ਜਾਣੇ ਆ, ਉਹ ਸਾਰੇ ਥੋੜੇ ਅੰਦਰ ਵੜ ਜਾਣੇ, ਇੱਕ ਤਾਂ ਚੱਲ ਜੇ, ਇੱਕ ਦੋ ਜਾਂ ਸਾਰੇ ਨਾ ਅੰਦਰ ਵੜੋ ਸਾਰੇ। ਨਹੀਂ ਨਹੀਂ ਯਾਰ, ਨਹੀਂ।
ਕੁੜੀ ਦੇ ਮਾਂ ਯਾਰ, ਇੱਕ ਮਿੰਟ ਯਾਰ, ਗੱਲ ਕਰਨ ਦੋ।
ਕੁੜੀ ਦੀ ਇੱਕੋ ਇੱਕੋ ਜਾਣਾ ਜਾਵੇ ਨਾ, ਸਾਰੇ ਅੰਦਰ ਵੜ ਜਾਂਦੇ ਨੇ ਇਹ। ਹਾਂ, ਇੱਕੋ ਜਾਣਾ ਬਸ।
ਕੁੜੀ ਦੀ ਮਾਂ ਦੇ ਬਿਆਨ ਲਏ ਕੋਈ?
ਕੀ?
ਕੁੜੀ ਦੀ ਮਾਂ ਦੇ ਬਿਆਨ ਲਏ?
ਕਾਹਦੇ ਬਿਆਨ ਲੈਣੇ? ਕਾਹਦੇ?
ਕੁੜੀ ਨਾਬਾਲਗ ਦੇ ਮਾਪੇ ਦੇ ਬਿਆਨ ਚੱਲੇ ਆ।
ਕੁੜੀ ਦੇ ਕੀ?
ਕੁੜੀ ਨਾਬਾਲਗ ਕੁੜੀ ਦੇ ਬਿਆਨ ਚੱਲਦੇ ਆ।
ਯਾਰ, ਪਰਚਾ ਦਰਜ ਹੋ ਚੁੱਕਾ ਪਹਿਲਾਂ ਆਲਰੇਡੀ।
ਸਰ, ਬਿਆਨ ਲਏ।
ਪਚੱਤਰ ਨੰਬਰ ਪਰਚਾ।
ਪਰਚਾ ਕਿਹਦੇ ਨਾਲ ਦਰਜ ਹੋਇਆ?
ਆ ਕੀ ਆ?
ਨਾ ਹੋਵੋ ਪਰੇਸ਼ਾਨ, ਸਾਰੇ ਇਲਮਾਂ ਦੀ ਕਾਟ ਮੇਰੇ ਕੋਲ। ਬੇਗਮ ਸ਼ਹਿਨਾਜ਼ ਜੀ, ਪੱਚੀ ਸਾਲ ਦਾ ਤਜਰਬਾ, ਨੌ ਇਲਮਾਂ ਦੀ ਤਾਕਤ। ਮੇਰੇ ਕੀਤੇ ਨੂੰ ਕੋਈ ਕੱਟ ਨਹੀਂ ਸਕਦਾ। ਮਨ ਚਾਹੇ ਪਿਆਰ ਲਈ ਮਾਤਾ ਪਿਤਾ ਨੂੰ ਮਨਾਉਣਾ, ਪਤੀ ਪਤਨੀ 'ਚ ਅਣਬਣ ਜਾਂ ਘਰੇਲੂ ਕਲੇਸ਼, ਨੌਕਰੀ ਜਾਂ ਕਾਰੋਬਾਰ ਵਿੱਚ ਰੁਕਾਵਟ, ਗ੍ਰੀਨ ਕਾਰਡ ਤੇ ਪੀਆਰ ਵਿੱਚ ਰੁਕਾਵਟ, ਵਸ਼ੀਕਰਨ, ਜਾਦੂ ਟੂਣਾ, ਗੁਪਤ ਵਸ਼ੀਕਰਨ ਕਰਵਾਓ, ਮਨ ਚਾਹਾ ਪ੍ਰੇਮੀ ਪ੍ਰੇਮਿਕਾ ਵਸ਼ ਵਿੱਚ ਕਰੋ, ਲਾਟਰੀ ਚਾਹੇ ਕੋਈ ਵੀ ਹੋਵੇ, ਜ਼ਰੂਰ ਨਿਕਲੇਗੀ। ਵਿਸ਼ਵਾਸ ਖੋ ਚੁੱਕੇ ਇੱਕ ਵਾਰ ਫੋਨ ਜ਼ਰੂਰ ਕਰੋ ਅਤੇ ਸੱਚਾਈ ਜਾਣੋ। ਤੁਹਾਡਾ ਵਿਸ਼ਵਾਸ ਟੁੱਟਣ ਨਹੀਂ ਦੇਵਾਂਗੀ। ਬੇਗਮ ਸ਼ਹਿਨਾਜ਼ ਜੀ, ਸੰਪਰਕ ਕਰੋ ਸਤਾਸੀ ਦੋ ਪੰਜਾਹ ਚਾਲੀ ਛੇ ਅਠਵੰਜਾ, eight seven two five zero four zero six five eight.